ਹਾਈ ਕੋਰਟ ਦੇ ਵਿੱਚ ਅੱਜ ਬਿਕਰਮ ਸਿੰਘ ਜਿਠੀਆ ਦੀ ਜ਼ਮਾਨਤ ਨੂੰ ਲੈ ਕੇ ਸੁਣਵਾਈ ਹੋਣੀ ਸੀ ਸੁਣਵਾਈ ਪੂਰੀ ਹੋਈ ਉਹਨਾਂ ਨੂੰ ਝਟਕਾ ਮਿਲ ਗਿਆ ਇਸ ਇਹਦੇ ਵਿੱਚ ਕਿ ਬਿਕਰਮ ਸਿੰਘ ਜਿਠੀਆ ਕੋਲ ਅੱਗੇ ਕੋਈ ਜਾਨਦਾਰ ਰਸਤਾ ਹੈ ਜਾਂ ਅਜੇ ਬਿਕਰਮ ਜਿਠੀਆ ਨੂੰ ਅਜੇ ਓਵਰ ਇੰਤਜ਼ਾਰ ਕਰਨਾ ਪਏਗਾ ਲੇਕਿਨ ਸਭ ਤੋਂ ਵਟਿਕਲ ਵੈਸੇ ਤੇ ਡੀਏ ਦੇ ਕੇਸ ਦੇ ਵਿੱਚ ਹਾਈ ਕੋਰਟ ਕਿਸੇ ਵੀ ਆਪਾ ਸਟੇਟ ਦੀ ਹਾਈ ਕੋਰਟ ਦੀ ਗੱਲ ਕਰ ਲਈਏ ਡੀਏ ਦੇ ਕੇਸ ਦੇ ਵਿੱਚ ਰਿਲੀਫ ਮਿਲ ਜਾਂਦੀ ਆ ਪਰ ਇਸ ਕੇਸ ਦੇ ਵਿੱਚ ਨਹੀਂ ਮਿਲੇਗੀ ਉਦੇਚ ਵਜ੍ਹਾ ਹੋ ਸਕਦੀ ਕਿ ਪੰਜਾਬ ਸਰਕਾਰ ਜਾਂ ਵਿਜੀਲੈਂਸ ਬਿਊਰੋ ਨੇ ਜਿਹੜੇ ਆਰਡਰ ਆਏ ਨੇ 25 26 ਪੇਜ ਦੇ ਉਹਦੇ ਵਿੱਚ ਬਹੁਤ ਜ਼ਿਕਰ ਕੀਤਾ ਹੈਗਾ ਕਿ ਇੱਕ ਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਅਸੀਂ ਇਸ ਕੇਸ ਦੇ ਵਿੱਚ 19 ਲੋਕਾਂ ਨੂੰ ਨਾਮਜ਼ਦ ਕਰਨਾ ਇਸ ਕਰਕੇ ਹੁਣ ਵਿਕਰਮ ਸਿੰਘ ਮਜੀਠੀਆਰ ਬਹੁਤ ਵੱਡਾ ਚਟਕਾ ਹਾਲਾਂਕਿ ਲੱਗਦਾ ਹੈ ਕਿ ਜਦੋਂ ਡੀਏ ਦੇ ਕੇਸ ਵਿੱਚ ਕੋਈ 5 6 ਮਹੀਨੇ ਜੇਲ੍ਹ ਦੇ ਵਿੱਚ ਰਹਿ ਲੈਣ ਤੇ ਉਹਦੀ ਲਿਬਰਟੀ ਹੈ ਉਹਨੂੰ ਜ਼ਮਾਨਤ ਦੇਣੀ ਸੁਭਾਵਿਕ ਆ ਤੇ ਅੱਜ ਜਦੋਂ ਕਿ ਉਹ ਫੈਸਲਾ ਰਾਖਵਾਂ ਰੱਖਿਆ ਗਿਆ ਜਦੋਂ ਅੱਜ ਫੈਸਲਾ ਪ੍ਰੋਨਾਉਂਸਡ ਸੁਣਾਇਆ ਗਿਆ ਉਹਦੇ ਚ ਅਦਾਲਤ ਨੇ ਮਹਿਸੂਸ ਕੀਤਾ ਹੈਗਾ ਕਿ ਅਸੀਂ ਤੁਹਾਨੂੰ ਇਹ ਨਹੀਂ ਕਿ ਤੁਹਾਡੀ ਜਿਹੜੀ ਤੁਹਾਨੂੰ ਜ਼ਮਾਨਤ ਦੇਣ ਦੀ ਜਿਹੜੀ ਤੁਹਾਡੀ ਹੱਕ ਮੰਦਾ ਤੁਹਾਡੇ ਕੋ ਅਸੀਂ ਹੱਕ ਨਹੀਂ ਖੋ ਰਹੇ ਹੈਗੇ ਤੁਸੀਂ 3 ਮਹੀਨੇ ਬਾਅਦ ਫਿਰ ਤੁਸੀਂ ਆਪਣੀ ਜ਼ਮਾਨਤ ਵਾਸਤੇ ਅਦਾਲਤ ਦਾ ਦਰਵਾਜ਼ਾ ਖੜਕਾ ਸਕਦੇ ਹੋ ਪਰ ਨਾਲ ਹੀ ਉਹਨਾਂ ਨੇ ਪੰਜਾਬ ਦੀ ਇਨਵੈਸਟੀਗੇਸ਼ਨ ਏਜੰਸੀ ਵਿਜੀਲੈਂਸ ਨੂੰ ਇੱਕ ਸਪਸ਼ਟ ਕਰ ਦਿੱਤਾ ਕਿ ਤੁਸੀਂ 3 ਮਹੀਨੇ ਦੇ ਵਿੱਚ ਵਿੱਚ ਆਪਣੀ ਜਿਹੜੀ ਪੂਰੀ ਜਿਹੜੀ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰੋ ਟਾਈਮ ਬਾਉਂਡ ਕਰ ਦਿੱਤਾਗਾ ਮਤਲਬ ਅੱਜ ਤੁਸੀਂ ਲਾ ਲਓ 4 ਦਸੰਬਰ ਆ 4 ਦਸੰਬਰ ਤੋਂ ਲੈ ਕੇ 3 ਜਨਵਰੀ ਤੱਕ 1 ਮਹੀਨਾ ਹੋ ਗਿਆ 3 ਜਨਵਰੀ ਤੋਂ ਲੈ ਕੇ 2 ਫਰਵਰੀ ਤੱਕ 2 ਮਹੀਨੇ ਹੋ ਗਏ 2 ਫਰਵਰੀ ਤੋਂ ਲੈ ਕੇ 1 ਮਾਰਚ ਤੱਕ ਇਹ ਇਹਨਾਂ ਨੂੰ ਜਿਹੜੀ ਇਨਵੈਸਟੀਗੇਸ਼ਨ ਆ ਪੂਰੀ ਕੰਪਲੀਟ ਕਰਨੀ ਪਊਗੀ ਜਿਹੜੇ ਅੱਜ ਅਦਾਲਤ ਨੇ ਆਰਡਰ ਸੁਣਾਏ ਆਗੇ ਨੇ ਕਿਉਂਕਿ ਸੀ ਵਿਜੀਲੈਂਸ ਵਾਰ-ਵਾਰ ਕਹਿ ਰਹੀ ਸੀ ਕਿ ਇਸ ਕੇਸ ਦੇ ਵਿੱਚ ਬਹੁਤ ਸਾਰੇ ਜਿਹੜੇ ਹਲੇ ਅਹੀਂ ਨਾਮਜ਼ਦ ਕਰਨੇ ਨੇ ਔਰ ਜੇ ਇਹਨੂੰ ਬੇਲ ਦਿੱਤੀ ਗਈ ਤੇ ਜਿਹੜੇ ਗਵਾਹ ਨੇ ਉਹਨਾਂ ਨੂੰ ਜਿਹੜਾ ਵਾ ਇਹ ਪ੍ਰਭਾਵ ਪਾ ਸਕਦੇ ਨੇ ਕਿਉਂਕਿ ਇੱਕ ਵੱਡਾ ਬੰਦਾ ਨੇ ਸਰਕਾਰ ਦਾ ਹਿੱਸਾ ਰਹਿ ਚੁੱਕੇ ਨੇ ਕਾਲੀ ਦਲ ਦੇ ਵੱਡੇ ਲੀਡਰ ਨੇ ਪਾਵਰਫੁੱਲੀ ਇਹ ਵਿਜੀਲੈਂਸ ਕਹਿੰਦੀ ਰਹੀ ਹੈਗੀ ਹੁਣ 3 ਮਹੀਨੇ ਦੇ ਵਿੱਚ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੂੰ ਇਹ ਜਿਹੜਾ ਕੇਸ ਹੈ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਡੀਏ ਦਾ ਕੇਸ ਰਜਿਸਟਰਡ ਕੀਤਾ ਗਿਆ 25 ਜੂਨ 2025 ਨੂੰ ਉਹ ਹੁਣ 3 ਮਹੀਨਿਆਂ ਦੇ ਵਿੱਚ ਇਹ ਪੂਰੀ ਡਿਟੇਲ ਜਿਹੜੀ ਇਹਨਾਂ ਨੂੰ ਇਨਵੈਸਟੀਗੇਸ਼ਨ ਜਿਹੜੀ ਕੰਪਲੀਟ ਕਰਨੀ ਪੈਗੀ 19 ਬੰਦਿਆਂ ਦਾ ਇਹਨਾਂ ਨੇ ਜ਼ਿਕਰ ਕੀਤਾ ਕਿ ਅਸੀਂ ਇਸ ਕੇਸ ਦੇ ਵਿੱਚ ਨਾਮਜ਼ਦ ਕਰਨੇ ਉਹ 19 ਬੰਦੇ ਕਿਹੜੇ ਕਿਹੜੇ ਹੌਲੀ-ਹੌਲੀ ਇੱਕ-ਇੱਕ ਕਰਕੇ ਉਹ ਬਾਹਰ ਆ ਜਾਣਗੇ ਜਿਵੇਂ ਪਿੱਛੇ ਜੇ ਹਰਪੀ ਸਿੰਘ ਕੋ ਕੁਲਾਟੀ ਆਗੇ ਜਿਨ੍ਹਾਂ ਦਾ ਵਿਜੀਲੈਂਸ ਨੇ 6 ਦਿਨ ਦਾ ਰਿਮਾਂਡ ਹਾਸਲ ਕੀਤਾ ਪਹਿਲਾਂ ਉਹਨੂੰ ਸਰਕਾਰੀ ਗਵਾਹ ਬਣਾਇਆ ਸੀ ਬਾਅਦ ਵਿੱਚ ਵਕੀਲ ਨੇ ਕਿਹਾ ਕਿ ਨਹੀਂ ਜੀ ਇਹ ਸਾਨੂੰ ਸੁਜੋਗ ਨਹੀਂ ਕਰ ਰਿਹਾ ਇਸ ਕਰਕੇ ਉਹ ਦੀ ਰੈਸਟ ਪਾ ਦਿੱਤੀ ਦੂਜਾ ਹੁਣ ਵਿਕਰਮ ਸਿੰਘ ਮਜੀਠੀਆ ਦੇ ਜਿਹੜੇ ਸਾਲਾ ਸਾਹਿਬ ਨੇ ਗਜਪਤ ਸਿੰਘ ਗਰੇਵਾਲ ਸਾਹਿਬ ਉਹਨਾਂ ਵਾਸਤੇ ਵੀ ਹੁਣ ਰਾਹ ਸਾਰੇ ਬੰਦ ਹੋ ਗਏ ਅੱਗੇ ਉਹ ਲੁਕੇ ਫਿਰਦੇ ਸੀ ਉਹ ਇੰਤਜ਼ਾਰ ਕਰ ਰਹੇ ਸੀ ਕਿ ਸ਼ਾਇਦ ਅੱਜ ਵਿਕਰਮ ਸਿੰਘ ਮਜੀਠੀਆ ਨੂੰ ਰਾਹਤ ਮਿਲ ਜਾਂਦੀ ਤੇ ਮੇਰਾ ਫਿਰ ਮੈਨੂੰ ਵੀ ਐਂਟੀਸਿਪੇਟਰੀ ਬੀਲ ਮਿਲ ਜਾਣੀ ਜਦ ਮੇਨ ਅਕਿਊਜ਼ ਨੂੰ ਰਾਹਤ ਮਿਲ ਗਈ ਤੇ ਬਾਕੀਆਂ ਨੂੰ ਫਿਰ ਲਾਜ਼ਮੀ ਤੌਰ ਤੇ ਮਿਲਣੀ ਮੰਨੀ ਜਾ ਰਹੀ ਸੀ ਉਹਨਾਂ ਨੂੰ ਸਰੈਂਡਰ ਕਰਨਾ ਪੈਣਾ ਦੂਜੇ ਪਾਸੇ ਵਿਜੀਲੈਂਸ ਨੇ ਉਹਨਾਂ ਨੂੰ ਪਗੋੜਾ ਕਰਾਰ ਦੀ ਜਿਹੜੀ ਕਾਰਵਾਈ ਸ਼ੁਰੂ ਕਰਦੀ ਉਹ ਅਦਾਲਤ ਕਿਸੇ ਵੇਲੇ ਵੀ ਉਹਨਾਂ ਨੂੰ ਪਗੋੜਾ ਕਰਾਰ ਦੇ ਦੇ ਸਕਦੀ ਆ ਉਹ ਕੇਸ ਹਜੇ ਜਿਹੜਾ ਵਿਚਾਰधीन ਅਦਾਲਤ ਦੇ ਹੁਣ ਉਹਨਾਂ ਨੂੰ ਸਰੈਂਡਰ ਕਰਨਾ ਪੈਣਾ ਗੱਜਪਤ ਗੱਜਪਤ ਸਿੰਘ ਗਰੀਵਾਲ ਹਰਪੀ ਸਿੰਘ ਕੁਲਾਟੀ ਦੋ ਤੇ ਹੋ ਗਏ ਨੇ 17 ਬੰਦੇ ਕਿਹੜੇ ਨੇ ਕੀ ਉਹ 17 ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦੇ ਪਰਿਵਾਰਕ ਮੈਂਬਰ ਵੀ ਨੇ ਜਾਂ ਕੋਈ ਹੋਰ ਕਾਰੋਬਾਰੀ ਹੈਗੇ ਉਹ ਆਪਣੇ ਆਪ ਚ ਤੇ ਜਿਹੜੀ ਐਫਆਈਆਰ ਕੱਟੀ ਆ ਤੇ ਜਿਹੜਾ ਚਲਾਨ ਪੇਸ਼ ਕੀਤਾ ਉਹਦੇ ਚ ਵੀ ਕੋਈ ਵਜ਼ਨ ਸੀ ਇਸ ਕਰਕੇ ਪਹਿਲਾਂ ਅਦਾਲਤ ਨੇ ਦੋਨੇ ਧਿਰਾਂ ਦੀ 15 ਦਿਨ ਬਹਿਸ ਹੋਈ ਟਾਈਮ ਟੂ ਟਾਈਮ ਦੋਨੇ ਧਿਰਾਂ ਦੇ ਦਲੀਲਾਂ ਸੁਣੀਆਂ ਫੈਸਲਾ ਰਾਖਵਾ ਰੱਖ ਲਿਆ ਗਿਆ ਤੇ ਅੱਜ ਫੈਸਲਾ ਸਵੇਰੇ ਅਦਾਲਤ ਨੇ ਪੜ੍ਹ ਕੇ ਸੁਣਾ ਦਿੱਤਾ ਕਿ ਅਸੀਂ ਇਹ ਜਿਹੜੀ ਬੇਲ ਆ ਉਹ ਡਿਸਮਿਸ ਕਰਦੇ ਹੈਗੇ ਪਰ ਨਾਲ ਇਹ ਕਿਹਾ ਕਿ ਅਸੀਂ ਦਾ ਰਾਈਟ ਨਹੀਂ ਖੋਰੇ ਇਹ 3 ਮਹੀਨੇ ਬਾਅਦ ਜਿਹੜਾ ਵਾ ਉਹ ਅਦਾਲਤ ਮੁੜ ਆਸਦੇ ਮਤਲਬ 3 ਮਹੀਨੇ ਬਾਅਦ ਇਹਨਾਂ ਨੂੰ ਜ਼ਮਾਨਤ ਮਿਲਣੀ ਪੱਕੀ ਹੋ ਸਕਦੀ ਮਿਲ ਸਕਦੀ 3 ਮਹੀਨੇ ਬਾਅਦ ਕਿਉਂਕਿ ਉਹਨਾਂ ਦੀ ਅਦਾਲਤ ਨੂੰ ਹੁਕਮ ਦੇ ਦਿੱਤੇ ਅਦਾਲਤ ਨੇ ਕਿ ਤੁਸੀਂ ਆਪਣੀ ਇਨਵੈਸਟੀਗੇਸ਼ਨ ਕੰਪਲੀਟ ਕਰ ਹੁਣ ਦੂਜੀ ਗੱਲ ਇਧਰ ਤੇ ਹਾਈ ਕੋਰਟ ਨੇ 3 ਮਹੀਨੇ ਦਾ ਸਮਾਂ ਦੇ ਦਿੱਤਾ ਤੇ ਕੀ ਇਸ ਤੋਂ ਪਹਿਲਾਂ ਵਿਕਰਮ ਸਿੰਘ ਜੀਠਿਆ ਸੁਪਰੀਮ ਕੋਰਟ ਜਾ ਸਕਦੇ ਨੇ ਇਹ ਆਪਣੇ ਆਪ ਚ ਵੱਡਾ ਸਵਾਲ ਆ ਹੁਣ ਜੇ ਵਕੀਲ ਕਿਉਂਕਿ ਵਿਕਰਮ ਸਿੰਘ ਜੀਠਿਆ ਦੇ ਵਕੀਲ ਉਹ ਸੋਚਣਗੇ ਕਿ ਜੇ ਅਸੀਂ ਸੁਪਰੀਮ ਕੋਰਟ ਦੀ ਜਿਹਨੂੰ ਅਸੀਂ ਵੇਲ ਕਰ ਲਈ ਜੇ ਉਹ ਤੋਂ ਸੁਪਰੀਮ ਕੋਰਟ ਨੇ ਕਹਿ ਦਿੱਤਾਗਾ ਕਿ ਜਦ ਹਾਈ ਕੋਰਟ ਦੇ ਤੁਹਾਨੂੰ 3 ਮਹੀਨੇ ਇੰਤਜ਼ਾਰ ਕਰਨ ਵਾਸਤੇ ਕਿਹਾ ਤੇ ਪਹਿਲੇ ਤੁਸੀਂ ਹਾਈ ਕੋਰਟ ਜਾਓ ਉਹ ਜਿਹੜਾ ਇੱਕ ਮੌਕਾ ਸੁਪਰੀਮ ਕੋਰਟ ਵਾਲਾ ਉਹ ਫਿਰ ਇੱਕ ਚਾਂਸ ਜਿਹੜਾ ਵਾ ਖਤਮ ਵੀ ਹੋ ਸਕਦਾ ਹੈਗਾ ਇਸ ਕਰਕੇ ਹੋ ਸਕਦਾ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਮਾਰਚ 2 ਤੱਕ ਫਿਰ ਨਿਊ ਨਾਬਾ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇ ਜਾ ਹੋ ਸਕਦਾ ਹੈ ਕਿ ਉਹਦੇ ਜਿਹੜੇ ਵਕੀਲ ਨੇ ਨਹੀਂ ਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰ ਅਪੀਲ ਕਰਕੇ ਦੇਖ ਲੈਂਦੇ ਨੇ ਪਰ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਡੀਏ ਦਾ ਕੇਸ ਆ ਅਦਾਲਤਾਂ ਦੇ ਵਿੱਚ ਜਿਹੜੇ ਐਮਰਜੈਂਸੀ ਜਾਂ ਅਰਜੈਂਸੀ ਆ ਉਹ ਕੇਸ ਹੋਰ ਹੁੰਦੇ ਨੇਚਰ ਦੇ ਇਹ ਡੀਏ ਦਾ ਕੇਸ ਆ ਹੋ ਸਕਦਾ ਹੈ ਕਿ ਉੱਥੇ 2-3 ਮਹੀਨੇ ਲੱਗ ਜਾਣ ਉਹਨਾਂ ਚਿਰ ਨੂੰ ਇੱਥੇ ਵੀ 3 ਮਹੀਨੇ ਹੋ ਜਾਣੇ ਨੇ ਤੇ ਕੁੱਲ ਮਿਲਾ ਕੇ ਕਹੇ ਜੇ ਕਿ ਮਾਰਚ ਤੱਕ ਤੇ ਵਿਕਰਮ ਸਿੰਘ ਮਜੀਠੀਆ ਇਸ ਹਿਸਾਬ ਦੇ ਨਾਲ ਤੇ ਜੇਲ੍ਹ ਦੇ ਵਿੱਚ ਹੀ ਰਹਿਣਗੇ ਔਰ ਸਰਕਾਰ ਦਾ ਤੇ ਪਹਿਲੇ ਏਡੀ ਚੋਟੀ ਦਾ ਲੱਗਾ ਕਿ ਵਿਕਰਮ ਸਿੰਘ ਮਜੀਠੀਆ ਨੂੰ ਏਡੀ ਛੇਤੀ ਤੇ ਅਸੀਂ ਬਾਹਰ ਹੋਣ ਨਹੀਂ ਦਿੰਦੇ ਹੈਗੇ ਪਰ ਅਜ ਵਿਕਰਮ ਸਿੰਘ ਮਜੀਠੀਆ ਦੇ ਜਿਹੜੇ ਸਮਰਥਕ ਨੇ ਜਾਂ ਪਰਿਵਾਰਕ ਮੈਂਬਰ ਨੇ ਵਿਕਰਮ ਸਿੰਘ ਮਜੀਠੀਆ ਦਾ ਦਿਲ ਟੁੱਟਾ ਕਿ ਨਹੀਂ ਟੁੱਟਾ ਇੱਕ ਵੱਖਰੇ ਪਰ ਜਿਹੜੇ ਉਹਨੂੰ ਚਾਹਣ ਵਾਲੇ ਜਾਂ ਹੋਰ ਸਮਰਥਕ ਜਾਂ ਅਕਾਲੀ ਉਹਨਾਂ ਦਾ ਤਾਂ ਟੁੱਟਾ ਹੋਊਗਾ ਕਿ ਉਹਨਾਂ ਨੂੰ ਬਹੁਤ ਸਾਰੇ ਨੂੰ ਆਸ ਸੀ ਕਿ ਹਾਈ ਕੋਰਟ ਤੋਂ ਅਕਸਰ ਜਿਹੜੀ ਰੀਲੀਫ ਮਿਲ ਜਾਂਦੀ ਕਿਉਂਕਿ ਤੁਸੀਂ 25 ਜੂਨ ਦਾ ਫੜਿਆ 6 ਮਹੀਨੇ ਬਾਅਦ ਅਕਸਰੀ ਜਮਾਨਤਾ ਮਿਲ ਜਾਂਦੀਆਂ ਪਰ ਅਦਾਲਤ ਨੇ ਦੇਖਿਆ ਹੋਊਗਾ ਕਿ ਨਹੀਂ ਹਜੇ ਕੰਪਲੀਟ ਜਿਹੜੀ ਇਨਵੈਸਟੀਗੇਸ਼ਨ ਨਹੀਂ ਹੋਈ ਇਸ ਕਰਕੇ ਵਾਰ-ਵਾਰ ਵਿਜੀਲੈਂਸ ਦੇ ਵਕੀਲ ਜਾਂ ਸਰਕਾਰ ਦੇ ਵਕੀਲ ਕਹਿ ਰਹੇ ਕਹਿ ਰਹੇ ਸੀ ਕਿ ਜੇ ਬਿਕਮ ਸਿੰਘ ਮਜੀਠੀਆ ਬਾਹਰ ਆ ਗਏ ਤੇ ਉਹ ਕੇਸ ਨੂੰ ਪ੍ਰਭਾਵ ਪਾ ਸਕਦੇ ਕੇਸ ਤੇ ਪ੍ਰਭਾਵ ਪਾ ਸਕਦੇ ਸ਼ਾਇਦ ਉਹਨਾਂ ਦੀਆਂ ਦਲੀਲਾਂ ਤੇ ਜਿਹੜੀ ਡੰਗਾਈ ਨਾਲ ਦੇਖਿਆ ਗਿਆ ਹੋਊਗਾ ਜਾਂ ਉਹਨਾਂ 'ਚ ਵਜ਼ਨ ਹੋਊਗਾ ਇਸੇ ਕਰਕੇ ਫੈਸਲਾ ਰੱਖਵਾ ਹੈ ਉਹ ਰੱਖ ਵਿੱਚ ਦੁਬਾਰਾ ਜਿਹੜਾ ਜਿਹੜਾ ਫੈਸਲਾ ਵਾ ਉਹ ਸਾਰਿਆਂ ਦੇ ਸਾਹਮਣੇ ਹੈਗਾ ਮਤਲਬ ਮੰਨਿਆ ਜਾ ਸਕਦਾ ਹੈ ਕਿ ਲਗਭਗ ਸਾਲ ਦੇ ਕਰੀਬ ਬਿਕਰਮ ਸਿੰਘ ਜਿੱਠਿਆ ਨੂੰ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਨਹੀਂ ਦੇਖੋ ਤੁਸੀਂ ਦੇ 3 ਮਹੀਨੇ ਤੇ ਅਗਰੇ ਆਪਾਂ ਇਹ ਵਾਲੀ ਹਾਈ ਕੋਰਟ ਦੇ ਆਰਡਰ ਦੇਖੀ ਅੱਜ ਉਹਨਾਂ ਨੇ ਕਿਹਾ ਹੀ ਹੈ ਕਿ ਤੁਸੀਂ 3 ਮਹੀਨੇ ਬਾਅਦ ਆ ਜਿਓ ਕਿੰਨੇ ਮਹੀਨੇ ਹੋ ਗਏ ਨਹੀਂ ਉਹ ਛੱਡੋ ਪਿਛਲੇ ਤੇ ਗਏ ਪਿਛਲੇ ਤੇ ਜ਼ੀਰੋ ਹੀ ਹੋ ਗਏ ਨਾ ਜਿਹੜੇ 25 ਜੂਨ ਤੋਂ ਲੈ ਕੇ ਹੁਣ ਤੱਕ ਤੇ ਜੇਲ੍ਹ ਦੇ ਵਿੱਚ ਹੀ ਨੇ ਨਾ ਜੀ 12 ਦਿਨ ਪਹਿਲਾਂ 7 ਦਿਨ ਦਾ ਰਿਮਾਰਡ ਫਿਰ 4 ਦਿਨ 11 ਦਿਨ ਪੁਲਿਸ ਰਿਮਾਰਡ ਬਾਕੀ ਦੋ ਜੇ ਨਿਊ ਡੱਬਾ ਜੇਲ੍ਹ ਦੇ ਵਿੱਚ ਹੀ ਨਾ 10 ਮਹੀਨੇ ਤਕਰੀਬਨ ਤੇ ਹੁਣ 3 ਮਹੀਨੇ 3 ਮਹੀਨੇ ਤੋਂ ਬਾਅਦ ਤੇ ਹਾਈ ਕੋਰਟ ਲਾਉਣਗੇ ਜੀ ਜੇ 3 ਮਹੀਨੇ ਤੋਂ ਫਿਰ ਸਾਲ ਹੀ ਹੋ ਗਿਆ ਤੇ ਜੇ ਉਸ ਤੋਂ ਪਹਿਲਾਂ ਸੁਪਰੀਮ ਕੋਰਟ ਜਾਣਾ ਚਾਹੁੰਦੇ ਜਾ ਸਕਦੇ ਨੇ ਉਹ ਤੇ ਇੱਕ ਦੇਖੋ ਜ਼ਮਾਨਤ ਵਾਸਤੇ ਤਾਂ ਕਿਤੇ ਵੀ ਜਾ ਸਕਦੇ ਹਾਈ ਕੋਰਟ ਵੱਲ ਨੇ ਵੀ ਉਹਦੇ ਪੱਕੇ ਦਰਵਾਜ਼ੇ ਨਹੀਂ ਬੰਦ ਕੀਤੇ ਜੀ ਉਹਨਾਂ ਨੇ ਕਿਹਾ ਤੁਸੀਂ 3 ਮਹੀਨੇ ਬਾਅਦ ਆ ਜਾਓ ਜੇ 3 ਮਹੀਨੇ ਬਾਅਦ ਉਦੋਂ ਤੱਕ ਜਿਹੜੀ ਸਾਰੀ ਜਿਹੜੀ ਆ ਉਹ ਹੋ ਜਾਣਾ ਵਾ ਇਹ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਣੀ ਤੇ ਟ੍ਰਾਇਲ ਵੀ ਸਟਾਰਟ ਹੋ ਜਾਣੇ ਹਨ ਜਦੋਂ ਇੱਕ ਵਾਰ ਟ੍ਰਾਇਲ ਸਟਾਰਟ ਹੋ ਜਾਣ ਉਦੋਂ ਅਦਾਲਤਾਂ ਕਿਸ ਐਂਗਲ ਦੇ ਨਾਲ ਸੋਚਦੀਆਂ ਨੇ ਉਹ ਤੇ ਅਦਾਲਤਾਂ ਹੀ ਦੱਸ ਸਕਦੀਆਂ ਨੇ ਪਰ ਉਸ ਤੋਂ ਪਹਿਲਾਂ ਸੁਪਰੀਮ ਕੋਰਟ ਵੀ ਜਾ ਸਕਦੇ ਹੋ 3 ਮਹੀਨੇ ਬਾਅਦ ਸ਼ਾਇਦ ਜਮਾਨਤ ਤੋਂ ਮਿਲ ਜAVE ਇਜੇ ਕੇ ਸੰਬੰਧ ਵਿੱਚ ਡੀਏ ਦੇ ਕੇਸਾਂ ਦੇ ਵਿੱਚ ਆਪਾਂ ਸੁਪਰੀਮ ਕੋਰਟ ਦੀ ਹਿਸਟਰੀ ਚੱਕ ਲਈਏ ਜਾਂ ਬਾਕੀ ਜਿਹੜੀਆਂ ਹਾਈ ਕੋਰਟ ਨ ਵੱਖ-ਵੱਖ ਸੂਬਿਆਂ ਦੀਆਂ ਚੱਕ ਲਈਏ ਜਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੇ ਆਪਾਂ ਪਿਛਲੀਆਂ ਜਿਹੜੀਆਂ ਡੀਏ ਦੇ ਕੇਸਾਂ ਦੇ ਵਿੱਚ ਝਾਤੀ ਮਾਰ ਲਈਏ ਜਿਹੜੇ ਫੈਸਲੇ ਨੇ ਅਕਸਰ ਹੀ ਜ਼ਮਾਨਤ ਮਿਲ ਜਾਂਦੀ ਹੈਗੀਆ ਪਰ ਇਹ ਕਿ ਅੱਜ ਕੱਲ 6-6 ਮਹੀਨੇ 9-9 ਮਹੀਨੇ 10-10 ਮਹੀਨੇ ਲੱਗ ਜਾਂਦੇ ਨੇ ਦਿੱਲੀ ਵਾਲੇ ਵੀ ਜਿਹੜੇ ਆਮ ਆਦੀ ਪਾਰਟੀ ਦੇ ਜਿਹੜੇ ਲੀਡਰ ਜਿਹੜੇ ਅੱਜ ਕੱਲ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਡੇਰੇ ਪੱਕੇ ਲਾਇਓ ਇਹਨੇ ਜਿਹੜੇ ਕੋਠੀਆਂ ਦੇ ਵਿੱਚ ਰਹਿ ਰਹੇ ਨੇ ਰੌਲਾ ਬੜਾ ਪੈਂਦਾ ਹੈਗਾ ਹਣਾ ਜਦ ਪਰੋਲਾ ਪੈ ਰਿਆ ਉਹਨਾਂ ਦੇ ਵੀ 8 9 9 10 10 ਮਹੀਨੇ ਲੱਗੇ ਨੇ ਕਈਆਂ ਦਾ ਸਾਲ ਵੀ ਲੱਗਾਗਾ ਤੇ ਮੰਨ ਕੇ ਜੇ ਉਹ ਵਿਕਰਮ ਸਿੰਘ ਮਜੀਠੀਆ ਦਾ ਵੀ ਸਾਲ ਲੱਗ ਸਕਦਾਗਾ 25 ਜੂਨ ਤੋਂ ਲੈ ਕੇ ਹੁਣ ਤੱਕ 6 ਮਹੀਨੇ ਹੋ ਹੀ ਗਏ ਨੇ 3 ਮਹੀਨੇ ਹੋਰ ਜੋੜ ਲਓ ਜੇ ਮਾਰਚ ਦੇ ਜਾ ਕੇ ਉਹਨਾਂ ਨੂੰ ਆਪਣੀ ਬੇਲ ਦੁਬਾਰਾ ਲੋਡਿੰਗ ਪੈਗੀ ਤੇ ਹੋ ਸਕਦਾ ਕਿ ਵਿਕਰਮ ਸਿੰਘ ਮਜੀਠੀਆ ਮਾਨਸਿਕ ਤੌਰ ਤੇ ਕਹਿਣਗੇ ਕਿ ਜਿੱਥੇ ਆਪਾਂ 6 ਮਹੀਨੇ ਕੱਟਿਆ ਆਪਾਂ 3 ਮਹੀਨੇ ਹੋਰ ਕੱਟ ਲਓ ਪਹਿਲਾਂ ਗਰਮੀਆਂ ਕੱਟੀਆਂ ਨੇ ਹੁਣ ਸਰਦੀਆਂ ਕੱਟ ਲੈਣਗੇ ਹਨਾ ਤੋ ਉਸ ਤੋਂ ਬਾਅਦ ਅਦਾਲਤਾਂ ਇਸ ਕੇਸ ਦੇ ਵਿੱਚ ਹਾਈ ਕੋਰਟ ਤੋਂ ਨਹੀਂ ਤੇ ਸੁਪਰੀਮ ਕੋਰਟ ਤੋਂ ਜਿਹੜੀ ਹੈ ਜ਼ਮਾਨਤ ਤੇ ਅਕਸਰ ਮਿਲ ਹੀ ਜਾਂਦੀ ਹੈ ਕਿਉਂਕਿ ਜਦ ਸਾਰਾ ਚਲਾਨ ਪੇਸ਼ ਹੋ ਜਾਵੇ ਅ ਇਨਵੈਸਟੀਗੇਸ਼ਨ 100% ਕੰਪਲੀਟ ਹੋ ਜਾਵੇ ਫਿਰ ਤੇ ਜ਼ਮਾਨਤ ਤੇ ਅਦਾਲਤਾਂ ਨੂੰ ਵੀ ਦੇਣੀ ਪੈਂਦੀ ਹੈਗੀ ਨਾ ਉਹ ਵੱਖਰੇ ਕੇਸ ਹੋਣਗੇ ਉਹਨਾਂ ਕੇਸਾਂ ਦੀ ਨੇਚਰ ਹੋਰ ਹੋਏਗੀ ਜਿੱਥੇ ਬੇਲ ਨਹੀਂ ਮਿਲਦੀ ਇਹ ਤੇ ਡੀਏ ਦੇ ਕੇਸ ਤੇ ਡੀਏ ਦੇ ਕੇਸਾਂ ਦੇ ਵਿੱਚ ਤੇ ਬਹੁਤ ਸਾਰੇ ਇਸ ਟਾਈਮ ਇੰਡੀਆ ਦੇ ਪੋਲਿਟਿਸ਼ਨਾਂ ਜਿਨ੍ਹਾਂ ਨੂੰ ਵੱਖ-ਵੱਖ ਸਟੇਟ ਹਾਈ ਕੋਰਟ ਵੱਲੋਂ ਜਾਂ ਸੁਪਰੀਮ ਕੋਰਟ ਵੱਲੋਂ ਬیل ਜਿਹੜੀ ਮਿਲੀ ਹੋਈ ਹੈ ਦਿੱਲੀ ਦੇ ਵੀ ਬਹੁਤ ਸਾਰੇ ਲੀਡਰ ਉਹਨਾਂ ਨੂੰ ਬੇਲ ਮਿਲੀ ਹੋਈ ਹੈ ਉਹ ਸਰਕਾਰਾਂ ਬੇਲ ਨੂੰ ਚੈਲੰਜ ਕਰ ਸਕਦੀਆਂ ਹਨ ਮਤਲਬ ਕੱਲ ਨੂੰ ਸੁਪਰੀਮ ਕੋਰਟ ਬਿਕਮ ਸਿੰਘ ਮਜੀਠੀਆ ਨੂੰ ਬੇਲ ਦੇ ਦਿੰਦੀ ਹੈ ਤੇ ਹੋ ਸਕਦਾ ਹੈ ਸਰਕਾਰ ਉਹਦੇ ਵਿਰੋਧ ਜਾਵੇ ਸੁਪਰੀਮ ਕੋਰਟ ਜਦ ਬਿਕਮ ਸਿੰਘ ਮਜੀਠੀਆ ਨੂੰ ਬੇਲ ਮਿਲ ਜਾਂਦੀ ਹੈ ਸਰਕਾਰਾਂ ਜਾ ਸਕਦੀਆਂ ਨੇ ਤੇ ਦੂਜਾ ਬੰਦਾ ਵੀ ਜਿਹੜਾ ਕਥੀ ਦੋਸ਼ੀ ਹੈ ਉਹ ਵੀ ਜਾ ਸਕਦਾ ਹੈ ਰਾਈਟ ਦੋਨਾਂ ਕੋਲ ਹੀ ਆ ਐਨਡੀਪੀਐ ਸੈਕਟ ਦੇ ਤਹਿਤ ਵੀ ਬਿਕਮ ਸਿੰਘ ਮਜੀਠੀਆ ਸੁਭੀ ਉੱਥੇ ਗਿਆ ਸੁਪਰੀਮ ਕੋਰਟ ਸਰਕਾਰ ਸੁਪਰੀਮ ਕੋਰਟ ਗਈ ਸੀ ਬਿਕਰਮ ਸਿੰਘ ਮਜੀਠੀਆ ਨੂੰ ਰੀਲੀਫ ਮਿਲ ਗਈ ਸਰਕਾਰ ਨੂੰ ਨਹੀਂ ਮਿਲੇ ਤੇ ਇਸ ਕਰਕੇ ਇਹ ਚੱਲਦੀ ਰਹਿੰਦੀ ਹੈ ਸੁਪਰੀਮ ਕੋਰਟ ਤੋਂ ਉੱਪਰ ਤੇ ਕੁਝ ਹੈ ਨਹੀਂ ਨਾ ਜੀ ਫਿਰ ਔਰ ਦੂਜੀ ਗੱਲ ਹੈ ਕਿ ਬਿਕਮ ਸਿੰਘ ਮਜੀਠੀਆ ਦੇਖੋ ਪਹਿਲਾਂ ਉਹ ਐਨਡੀਪੀਐ ਸੈਕਟ ਦੇ ਤਹਿਤ ਜਦੋਂ ਕਾਂਗਰਸ 111 ਦੇ ਚੈਲੰਜਸ ਚੰਨੀ ਦੀ ਸਰਕਾਰ ਮਕਦਮਾ ਦਰਜ ਹੋਇਆ ਸੀ ਉਦੋਂ ਜੇਲ੍ਹ ਦੇ ਵਿੱਚ ਹੀ ਉਦੋਂ ਹੀ ਉਹਨਾਂ ਨੇ ਪ੍ਰਚਾਰ ਵਾਸਤੇ ਨਾਮੀਨੇਸ਼ਨ ਵਾਸਤੇ ਜਿਹੜਾ ਵਾ ਹਾਈ ਕੋਰਟ ਤੋਂ ਮਨਜ਼ੂਰੀ ਲਈ ਸੀ ਹੁਣ 3 ਮਹੀਨੇ ਰਹਿ ਗਏ ਨੇ ਕੱਲ ਨੂੰ ਹੋਏ ਸਕੇ ਜੇ ਲੰਮੇ ਗਏਗੇ ਤੇ ਇਲੈਕਸ਼ਨ ਦੇ ਇੱਕ ਦੌਰਾਨ ਜਿਹੜਾ ਉਹਨਾਂ ਨੂੰ ਫਿਰ ਹਾਈ ਕੋਰਟ ਦਾ ਸਹਾਰਾ ਕਿਉਂਕਿ ਅਦਾਲਤਾਂ ਫਿਰ ਕਿਸੇ ਨੂੰ ਇਲੈਕਸ਼ਨਲ ਲੜ ਤੋਂ ਨਹੀਂ ਰੋਕ ਸਕਦੀਆਂ ਤੇ ਉਦੋਂ ਫਿਰ ਹਲਕੇ ਦੇ ਲੋਕਾਂ ਦਾ ਆਪਣਾ ਇੱਕ ਨਜ਼ਰੀਆ ਹੋਵੇਗਾ ਪਰ ਕਾਲੀ ਸਰਕਾਰ ਦੇ ਵਿੱਚ ਜਿਹੜਾ ਇੱਕ ਸਮਗਲਰ ਤਸਕਰ ਸੀ ਅਰਜਨਾਵਾੜੀ ਜਗਦੀਸ਼ ਭੋਲਾ ਉਹਨੇ ਸਭ ਤੋਂ ਪਹਿਲਾਂ ਨਾਮ ਲਿਆ ਸੀ ਨਸ਼ੇ ਦੇ ਵਿੱਚ ਉਸ ਤੋਂ ਬਾਅਦ ਵਿਕ੍ਰਮ ਸਿੰਘ ਮਜੀਠੀਆ ਦੇ ਨਾਮ ਤੇ ਬਹੁਤ ਸਿਆਸਤ ਹੋਈ ਕਾਂਗਰਸ ਨੇ ਵੀ ਕੀਤੀ ਤੇ ਇਹਨਾਂ ਵੀ ਕੀਤੀ ਆਮ ਆਦੀ ਪਾਰਟੀ ਵਾਲੇ ਨੇ ਵਿਕਰਮ ਸਿੰਘ ਮਜੀਠੀਆ ਕਾਂਗਰਸ ਨੇ ਬਾੜ ਵੀ ਲਿਆ ਫਿਰ ਉਸ ਕੇਸ ਦੇ ਵਿੱਚ ਚਲਾਨ ਪੇਸ਼ ਨਹੀਂ ਕੀਤਾ ਬਸ ਦੋ ਜਣੇ ਦਾ ਨਾਮ ਇਹ ਸੀ ਸੱਤ ਸੱਤ ਐਸ ਆਈ ਟੀ ਬਣ ਚੁੱਕੀਆਂ ਨੇ ਸਤਵੀਂ ਐਸ ਆਈ ਟੀ ਦੇ ਮੁਖੀ ਪਟਿਆਲਾ ਦੇ ਐਸ ਐਸ ਪੀ ਵਰਨ ਸ਼ਰਮਾ ਆ ਹਲੇ ਤੱਕ ਉਸ ਕੇਸ ਦੇ ਵਿੱਚ ਚਲਾਨ ਪੇਸ਼ ਨਹੀਂ ਹੋਇਆ ਫਿਰ ਇੱਕ ਨਵਾਂ ਕੇਸ ਡੀਏ ਦਾ ਕੇਸ ਰਜਿਸਟਰ ਕੀਤਾ ਜਾਂਦਾ ਜਿਹਦੇ ਚ ਕਿਹਾ ਗਿਆ ਪਹਿਲਾਂ 540 ਕਰੋੜ ਦੀ ਬਨਾਮੀ ਪ੍ਰਾਪਰਟੀ ਆ ਫਿਰ ਵਿਜੀਲੈਂਸ ਕਹਿੰਦੀ ਨੇ 740 ਕਰੋੜ ਦੀ ਪ੍ਰਾਪਰਟੀ ਆ ਜੀ ਤੇ ਇਸ ਕਰਕੇ ਹੁਣ ਦੇਖਦੇ ਆ ਕਿ ਵਿਕਰਮ ਸਿੰਘ ਮਜੀਠੀਆ ਹੁਣ ਸੁਪਰੀਮ ਕੋਰਟ ਜਾਂਦੇ ਨੇ ਜਾਂ ਫਿਰ 3 ਮਹੀਨੇ ਦਾ ਇੰਤਜ਼ਾਰ ਕਰਦੇ ਨੇ ਜੀ ਵੀਡੀਓ ਤੁਸੀਂ ਸੁਣੀ ਲਈ ਜਿਹਦੇ ਵਿੱਚ ਵਿਕਰਮਜੀਠੀਏ ਨੂੰ ਕੋਰਟ ਵੱਲੋਂ ਰਾਹਤ ਨਹੀਂ ਮਿਲੀ ਹੁਣ ਇਹਦੇ ਵਿੱਚ 3 ਮਹੀਨਿਆਂ ਦੇ ਵਿੱਚ ਵਿੱਚ ਵਿਜੀਲੈਂਸ ਬੰਨੀ ਉਹ ਜਾਂਚ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਹੁਣ ਦੱਸਿਆ ਜਾਂਦਾ ਵੀ 19 ਬੰਦੇ ਨਾਮਜ਼ਦ ਕਰਨੇ ਆ ਇਹਦੇ ਵਿੱਚ 19 ਬੰਦੇ ਪੇਸ਼ ਕਰਨੇ ਜਿਹੜੇ ਬਿਕਰਮਜੀਠੀ ਦੇ ਕੰਟੈਕਟ ਦੇ ਵਿੱਚ ਹੁਣ ਦੱਸਿਆ ਜਾਂਦਾ ਬਿਕਰਮਜੀਠੇ ਹੁਣ ਇੱਕ ਜਿੱਥੇ ਹੋਏ ਲੀਡਰ ਵੀ ਆ ਐਮਐਲ ਵੀ ਆ ਪਾਵਰ ਵੀ ਇਹਨਾਂ ਕੋਲ ਹਨ ਤੇ ਪਰ ਹੁਣ ਇਹਦੇ ਕੰਟੈਕਟ ਦੇ ਵਿੱਚ ਕੌਣ ਕੌਣ ਆ ਜਿਹੜਾ ਕਿ ਜੇ ਗੱਲ ਕਰੀਏ ਗੱਜਪਤਰਾਈ ਜੋ ਬਿਕਰਮਜੀਠੀ ਦਾ ਸਾਲਾਗਾ ਤੇ ਜੇ ਗੱਲ ਕਰੀਏ ਬਈ ਹੋਰ ਵੀ ਕਈ ਜਿਵੇਂ ਜਿਵੇਂ ਵਿਜੀਲੈਂਸ ਜਾਂਚ ਕਰ ਰਹੀ ਆ ਤੇ ਜੋ ਵੀ ਇਹਨਾਂ ਦੇ ਕੰਟੈਕਸਟ ਦੇ ਵਿੱਚ ਸਾਰਿਆਂ ਤੇ ਹੀ ਕਾਰਵਾਈ ਕਰਨੀ ਆ ਤੇ ਹਜੇ 3 ਮਹੀਨਿਆਂ ਦਾ ਹੁਣ ਸਮਾਂ ਦੇ ਤਾਂ 3 ਮਹੀਨਿਆਂ ਤੱਕ ਬਿਕਰਮਜੀਤ ਸਿੰਘ ਨੂੰ ਜੇਲ੍ਹ ਵਿੱਚ ਰਹਿਣਾ ਪਊਗਾ ਤਾਂ ਹੁਣ ਜਿਹੜਾ ਅਰਸ਼ਦੀਪ ਕਲੇਰ ਆ ਇਹਨਾਂ ਦੇ ਵਕੀਲ ਉਹਦੇ ਬੰਨਿਓ ਬਹੁਤ ਜ਼ੋਰ ਲਾ ਦਿੱਤਾ ਇਹਨਾਂ ਬਿਕਰਮਜੀਤ ਜੀ ਜਲਦ ਜ਼ਮਾਨਤ ਹੋਵੇ ਪਰ ਲੇਕਿਨ ਨਹੀਂ ਜ਼ਮਾਨਤ ਮਿਲਦੀ ਕਈ ਵਾਰ ਪਟੀਸ਼ਨਾਂ ਕੋਰਟ ਦੇ ਵਿੱਚ ਪੈਚ ਚੁੱਕੀਆਂ ਹਰ ਵਾਰ ਫਾਰਜ ਹੋ ਜਾਂਦੀ ਹੈ ਜਦੋਂ ਵੀ ਇਹ ਆਪਣੇ ਮਨਿਓ ਪਟੀਸ਼ਨ ਪਾਈਏ ਤੇ ਹੁਣ ਵਿਕਰਮਜੀਠੀ ਦੀਆਂ ਮੁਸੀਬਤਾਂ ਪਾਦੀਆਂ ਨਜ਼ਰ ਆਉਂਦੀਆਂ ਇੱਕ ਪਾਸੇ ਸੁਖਵੀਰ ਬਾਦਲ ਕਹਿੰਦੇ ਆ ਵੀ ਇਹ ਪੰਜਾਬ ਸਰਕਾਰ ਦਾ ਜੀ ਤੱਕਾ ਹੁਣ ਇਹਦੇ ਵਿੱਚ ਆਪਾਂ ਬਈ ਜਨਤਾ ਤੋਂ ਵੀ ਪੁੱਛਣਾ ਚਾਹੁੰਦੇ ਆ ਵਿਕਰਮਜੀਠੀਏ ਮਾਮਲੇ ਬਾਰੇ ਤੁਹਾਡਾ ਕੀ ਕਹਿਣਾ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਰੱਖੋ ਤਾਂ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨ ਸੀ ਮਿਲਦੇ ਆ ਗੱਲ ਨੂੰ ਨਵੇਂ ਟੌਪ ਤੇ ਧੰਨਵਾਦ